Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬਹੁਤ ਹੀ ਪਿਆਰਾ ਸ਼ਬਦ ਜਿਹੜਾ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਭਾਈ ਨਛੱਤਰ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵਾਲਿਆਂ ਨੇ ਗਾਇਨ ਕੀਤਾ ਹੋਇਆ, ਬਹੁਤ ਹੀ ਪਿਆਰੀ ਰੀਤ ਹੈ ਕਰਨ ਬੰਦਗੀ ਵਿਰਲੇ ਬੰਦੇ, ਜਿਹੜੀ ਕਿ ਭਾਈ ਗੁਰਦਾਸ ਜੀ ਦੀ ਵਾਰ ਵਿੱਚੋਂ ਉਹਨਾਂ ਨੇ ਪੰਦਰਵੀਂ ਪੌੜੀ ਦਾ ਗਾਇਨ ਕੀਤਾ ਹੋਇਆ। ਉਹਨੂੰ ਅੱਜ ਆਪਾਂ ਦੇਖਾਂਗੇ ਕਿ ਭਾਈ ਸਾਹਿਬ ਨੇ ਕਿਹੜੀਆਂ ਸੁਰਾਂ ਦੇ ਉੱਤੇ ਰੀਤ ਪੜ੍ਹੀ ਹੋਈ ਹੈ। ਆਓ ਅੱਜ ਸਿੱਖਦੇ ਹਾਂ ਜੀ। ਵੀਰਾਂ ਦੇ ਸਕੇਲ ਸੀ ਸ਼ਾਰਪ ਪਹਿਲੇ ਕਾਲੇ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਮੈਂ ਦੱਸ ਰਿਹਾ। ਆਪ ਜੀ ਨੇ ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਦੇਖਣਾ। ਆਪ ਜੀ ਦੋਵੇਂ ਸਕੇਲ ਇਸ ਵੀਡੀਓ ਵਿੱਚ ਸਿੱਖੋਗੇ। ਸਭ ਤੋਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਮੈਂ ਸਿਖਾ ਰਿਹਾ ਜੀ। ਇਹ ਰਾਗ ਜਿਹੜਾ ਆਧਾਰਿਤ ਹੈ, ਇਹ ਭਾਈ ਸਾਹਿਬ ਨੇ ਰਾਗ ਗਾਇਨ ਕੀਤਾ ਹੋਇਆ ਮਿਸ਼ਰਤ ਅਹੀਰ ਭੈਰੋਂ। ਮਿਸ਼ਰਤ ਅਹੀਰ ਭੈਰੋਂ ਦੇ ਵਿੱਚ ਕਿਤੇ ਕਿਤੇ ਧਾ ਕੋਮਲ ਵੀ ਵਰਤ ਲਿਆ ਜਾਂਦਾ ਹੈ। ਇਸ ਕਰਕੇ ਇਸ ਰੀਤ ਦੇ ਵਿੱਚ ਵੀ ਆਪ ਜੀ ਧਾ ਕੋਮਲ ਨੀ ਕੋ ਕੋਮਲ ਲੱਗਦੇ ਦੇਖੋਗੇ। ਇਸ ਕਰਕੇ ਰਾਗ ਮਿਸ਼ਰਤ ਹੋ ਜਾਂਦਾ ਹੈ। ਵੈਸੇ ਰਾਗ ਅਹੀਰ ਭੈਰੋਂ ਦੇ ਵਿੱਚ ਧਾ ਸ਼ੁੱਧ ਲੱਗਦਾ ਹੈ ਅਤੇ ਨੀ ਕੋਮਲ ਲੱਗਦੀ ਹੈ ਅਤੇ ਰੇ ਕੋਮਲ ਲੱਗਦਾ ਹੈ। ਬਾਕੀ ਸੁਰ ਸਾਰੇ ਸ਼ੁੱਧ ਲੱਗਦੇ ਨੇ ਜੀ। ਆਓ ਆਪਾਂ ਸਾਰੇ ਰੀਤ ਗਾਉਣੀ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਮੈਂ ਆਪ ਜੀ ਨੂੰ ਸਿਖਾਉਂਦਾ ਜੀ। ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ। ਲੱਖ ਦਰਿਆਓ ਕਵਾਂ ਵਿੱਚ, ਲੱਖ ਲੱਖ ਲਹਿਰ ਤਰੰਗ ਉਠੰਦੇ। ਲੱਖ ਦਰਿਆਓ ਕਵਾਂ ਵਿੱਚ, ਲੱਖ ਲੱਖ ਲਹਿਰ ਤਰੰਗ ਉਠੰਦੇ, ਲੱਖ ਲੱਖ ਲਹਿਰ ਤਰੰਗ ਉਠੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ। ਆਓ ਜੀ ਆਪਾਂ ਸਿੱਖਦੇ ਹਾਂ ਇਹਨੂੰ ਕਿਸ ਤਰ੍ਹਾਂ ਆਪਾਂ ਇਹਦਾ ਗਾਇਨ ਕੀਤਾ ਹੈ ਜੀ। ਧਿਆਨ ਨਾਲ ਦੇਖਣਾ। ਆਪਾਂ ਸ਼ੁਰੂ ਕਰਦੇ ਹਾਂ ਇੱਥੋਂ। ਕਰਨ ਬੰਦਗੀ, ਕਰਨ ਬੰਦਗੀ, ਗਾ ਮਾ ਪਾ ਧਾ ਮਾ ਪਾ ਪਾ, ਕਰਨ ਬੰਦਗੀ, ਕਰਨ ਬੰਦਗੀ। ਦੇਖੋ ਜੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ। ਇਹ ਹੋ ਗਈ ਜੀ ਅਸਥਾਈ। ਹੁਣ ਆਪਾਂ ਅੰਤਰਾ ਦੇਖਦੇ ਹਾਂ, ਸੌਖਾ। ਲੱਖ ਦਰਿਆਓ ਕਵਾਓ ਵਿੱਚ, ਲੱਖ ਦਰਿਆਓ ਕਵਾਓ ਵਿੱਚ, ਫਿਰ ਇੱਥੋਂ ਸ਼ੁਰੂ ਕਰਨਾ। ਲੱਖ ਲੱਖ ਲਹਿਰ ਤਰੰਗ ਉਠਾਂਦੇ, ਲੱਖ ਦਰਿਆਓ ਕਵਾਓ ਵਿੱਚ, ਲੱਖ ਲੱਖ ਲਹਿਰ ਤਰੰਗ ਉਠਾਂਦੇ, ਫਿਰ ਵਾਪਸ ਆ ਜਾਣਾ। ਲੱਖ ਲੱਖ ਲਹਿਰ ਤਰੰਗ ਉਠੰਦੇ। ਦੇਖੋ, ਲੱਖ ਲੱਖ ਲਹਿਰ ਤਰੰਗ ਉਠੰਦੇ, ਵਿਰਲੇ ਬੰਦੇ, ਵਿਰਲੇ ਬੰਦੇ। ਇਹ ਹੋ ਗਿਆ ਜੀ ਅਸਥਾਈ ਅੰਤਰਾ। ਉਮੀਦ ਕਰਦਾ ਕਿ ਆਪ ਜੀ ਨੂੰ ਸਮਝ ਆਏਗਾ। ਹੁਣ ਭੈਣਾਂ ਦੇਖ ਲੈਣ, ਭੈਣਾਂ ਦਾ ਸਕੇਲ ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਹੈ ਉਹ ਦੇਖ ਲੈਣ। ਰੇ ਕੋਮਲ ਲੱਗਣਾ ਹੈ, ਗਾ ਸ਼ੁੱਧ ਲੱਗਣਾ ਹੈ, ਮਾ ਪਾ ਧਾ ਕੋਮਲ ਲੱਗਣਾ ਹੈ, ਨੀ ਕੋਮਲ ਅਤੇ ਸਾ। ਵਿੱਚ ਆਪਾਂ ਧਿਆਨ ਨਾਲ ਦੇਖਣਾ ਇਸ ਰਾਗ ਨੂੰ ਤੇ ਚੰਗੀ ਤਰ੍ਹਾਂ ਸਮਝ ਕੇ ਚੱਲਣਾ ਹੈ ਆਪ ਜੀ ਨੇ। ਦੇਖੋ ਜੀ, ਗਾ ਤੋਂ ਸ਼ੁਰੂ ਹੋਏਗਾ। ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ। ਫਿਰ ਦੇਖੋ ਜੀ, ਕਰਨ ਬੰਦਗੀ, ਕਰਨ ਬੰਦਗੀ। ਇੱਥੇ ਆ ਜਾਣਾ। ਫਿਰ ਵਿਰਲੇ ਬੰਦੇ, ਵਿਰਲੇ ਬੰਦੇ। ਇਹ ਜਿਹੜਾ ਅਰਬੀ ਟੱਚ ਆ ਰਿਹਾ ਨਾ, ਇਹ ਅਰੈਬਿਕ ਟੱਚ ਕਹਿੰਦੇ ਨੇ ਇਹਨੂੰ। ਅਰੈਬਿਕ ਟੱਚ ਹੈ ਜਿਹੜਾ, ਉਹ ਦੋ ਸੁਰਾਂ ਦੇ ਮੇਲ ਤੋਂ ਆ ਰਿਹਾ, ਇੱਥੋਂ ਗਾ ਮਾਂ ਤੋਂ, ਇੱਥੋਂ, ਠੀਕ ਹੈ। ਇਹ ਮਾਂ ਦਾ ਕਣ ਲੱਗ ਕੇ ਅਰੈਬਿਕ ਟੱਚ ਹੁੰਦਾ। ਵੀਰ ਦੇਖ ਲੈਣ, ਵੀਰਾਂ ਦਾ ਇੱਥੋਂ ਆਏਗਾ। ਆ ਦੇਖੋ, ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਆਪ ਜੀ ਨੇ ਲਾਉਣਾ। ਅੱਗੇ ਆਪਾਂ ਦੇਖਦੇ ਹਾਂ ਅੰਤਰਾ ਕਿੱਥੋਂ ਹੈ ਜੀ। ਉੱਪਰਲੇ ਸਾਹ ਤੋਂ। ਲੱਖ ਦਰਿਆਓ ਕਵਾਓ ਵਿੱਚ, ਲੱਖ ਦਰਿਆਓ ਕਵਾਓ ਵਿੱਚ, ਲੱਖ ਲੱਖ ਲਹਿਰ ਤਰੰਗ ਉਠੰਦੇ। ਲੱਖ ਦਰਿਆਓ ਕਵਾਓ ਵਿੱਚ, ਲੱਖ ਲੱਖ ਲਹਿਰ ਤਰੰਗ ਉਠੰਦੇ। ਫਿਰ ਇੱਥੋਂ ਚੁੱਕਣਾ, ਲੱਖ ਲੱਖ ਲਹਿਰ ਤ ਲੱਖ ਲੱਖ ਲਹਿਰ ਤਰੰਗ ਉਠੰਦੇ, ਵਿਰਲੇ ਬੰਦੇ ਵਿਰਲੇ ਬੰਦੇ। ਲੋ ਜੀ, ਆਪ ਜੀ ਦਾ ਸ਼ਬਦ ਹੋ ਗਿਆ ਤੇ ਉਮੀਦ ਕਰਦਾ ਕਿ ਆਪ ਜੀ ਨੂੰ ਇਹ ਸਮਝ ਆਇਆ ਹੋਵੇਗਾ। ਫਿਰ ਵੀ ਆਪ ਜੀ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਪ ਜੀ ਨੂੰ ਸਮਝ ਆਇਆ ਜਾਂ ਕੋਈ ਸਮੱਸਿਆ ਆਈ ਸਿੱਖਣ ਦੇ ਵਿੱਚ, ਤਾਂ ਆਪਾਂ ਹੋਰ ਵਧੀਆ ਤਰੀਕੇ ਦੇ ਨਾਲ ਆਪ ਜੀ ਨੂੰ ਵੀਡੀਓ ਬਣਾ ਕੇ ਦਿਆ ਕਰਾਂਗੇ। ਆਪ ਜੀ ਨੇ ਇਸ ਸਾਰੇ ਅੰਤਰਿਆਂ ਨੂੰ ਇਸੇ ਤਰੀਕੇ ਨਾਲ ਲਾ ਕੇ ਇੱਕ ਵਾਰੀ ਓਰੀਜਨਲ ਜ਼ਰੂਰ ਭਾਈ ਸਾਹਿਬ ਦਾ ਗਾਇਨ ਕੀਤਾ ਹੋਇਆ ਆਪ ਜੀ ਨੇ ਸੁਣ ਲੈਣਾ, ਤਾਂ ਕਿ ਆਪ ਜੀ ਨੂੰ ਕਿਸੇ ਤਰ੍ਹਾਂ ਦੀ ਕੋਈ ਮਨ ਵਿੱਚ ਸਵਾਲ ਨਾ ਰਵੇ ਕਿਸ ਤਰ੍ਹਾਂ ਕਿਹੜਾ ਅੰਤਰਾ ਬੋਲਣਾ। ਓਰੀਜਨਲ ਨੂੰ ਜ਼ਰੂਰ ਸੁਣ ਲਿਆ ਕਰੋ। ਜਦੋਂ ਆਪਾਂ ਕਿਸੇ ਰਾਗੀ ਸਿੰਘ ਦਾ ਸ਼ਬਦ ਗਾਇਨ ਕਰਨਾ ਸਿੱਖਦੇ ਹਾਂ ਤਾਂ ਅਸਲੀ ਨੂੰ ਸੁਣਨਾ ਬਹੁਤ ਜ਼ਰੂਰੀ ਹੈ, ਅਸਲ ਦੀ ਹੀ ਨਕਲ ਹੁੰਦੀ ਹੁੰਦੀ ਹੈ, ਇਸ ਕਰਕੇ ਆਪਾਂ ਅਸਲ ਨੂੰ ਜ਼ਰੂਰ ਸੁਣਨਾ। ਮੈਂ ਆਪ ਜੀ ਨੂੰ ਦੱਸ ਦਿੱਤਾ ਕਿ harmonium ਦੇ ਉੱਤੇ ਕਿਸ ਤਰ੍ਹਾਂ ਵੱਜੇਗਾ। ਆਪ ਜੀ ਨੇ ਪ੍ਰੈਕਟਿਸ ਕਰਨੀ ਅਤੇ ਫਿਰ ਇਹ ਸ਼ਬਦ ਦਾ ਗਾਇਨ ਕਰਨਾ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਇਹ ਸ਼ਬਦ ਗਾ ਕੇ ਬਹੁਤ ਸਿੱਖ ਕੇ ਬਹੁਤ ਆਨੰਦ ਆਇਆ ਹੋਵੇਗਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ ਅਤੇ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।